ਦਸ ਜਨਵਰੀ ਦੋ ਹਜ਼ਾਰ ਦਾ ਦਿਨ ਆ, ਇੱਕ ਐਂਬੂਲੈਂਸ ਰਾਤ ਦੇ ਹਨੇਰੇ ਨੂੰ ਚੀਰਦੀ ਹੋਈ ਦਿੱਲੀ ਦੀਆਂ ਸੜਕਾਂ ਦੇ ਉੱਪਰ ਦੌੜਦੀ ਜਾ ਰਹੀ ਆ ਤੇ ਉਹਦੀ ਮੰਜ਼ਿਲ ਹੈਗੀ ਆ ਏਮਜ਼ ਹਸਪੀਟਲ। ਫਾਈਨਲੀ ਇਹ ਐਂਬੂਲੈਂਸ ਏਮਜ਼ ਪਹੁੰਚਦੀ ਆ। ਇਹਦੇ ਅੰਦਰੋਂ ਇੱਕ ਔਰਤ ਨੂੰ, ਜਿਹੜੀ ਆਪਣੇ ਖੂਨ ਦੇ ਨਾਲ ਲੱਥਪੱਥ ਹੋਈ ਆ, ਸਟ੍ਰੈਚਰ ਦੇ ਉੱਪਰ ਪਾਇਆ ਜਾ ਰਿਹਾ ਤੇ ਫੌਰਨ ਇਹਨੂੰ ਡਾਕਟਰਾਂ ਦੇ ਕੋਲੇ ਲਿਜਾਇਆ ਜਾ ਰਿਹਾ। ਇੱਕ ਮਰਦ ਆ ਜਿਹੜਾ ਇਸ ਔਰਤ ਦੇ ਸਟ੍ਰੈਚਰ ਦੇ ਨਾਲ-ਨਾਲ ਲਗਾਤਾਰ ਭੱਜ ਰਿਹਾ ਵਾ ਤੇ ਜ਼ੋਰ-ਜ਼ੋਰ ਦੇ ਨਾਲ ਰੋ ਰਿਹਾ ਤੇ ਚੀਖ ਰਿਹਾ। ਡਾਕਟਰਸ ਨੂੰ ਇਹ ਦੱਸਿਆ ਜਾਂਦਾ ਕਿ ਹੁਣ ਤੋਂ ਸਿਰਫ ਥੋੜੀ ਦੇਰ ਪਹਿਲਾਂ ਹੀ ਇਸੇ ਔਰਤ ਨੇ ਆਪਣੇ ਘਰ ਦੇ ਵਿੱਚ ਇੱਕ ਚਾਕੂ ਦੇ ਨਾਲ ਆਪਣੀ ਹੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਆ। ਡਾਕਟਰਸ ਇਸ ਔਰਤ ਨੂੰ ਚੈੱਕ ਕਰਦੇ ਆ, ਉਹਦੀ ਨਬਜ ਦੇਖਦੇ ਆ, ਬੀਪੀ ਚੈੱਕ ਕਰਦੇ ਆ, ਹਾਰਟ ਬੀਟ ਚੈੱਕ ਕਰਦੇ ਆ, ਪਰ ਉਹਦੀ ਪੂਰੇ ਸਰੀਰ ਦੇ ਵਿੱਚ ਕਿਸੇ ਵੀ ਪਾਸਿਓਂ ਜ਼ਿੰਦਗੀ ਦਾ ਕੋਈ ਵੀ ਨਿਸ਼ਾਨ ਬਾਕੀ ਨਹੀਂ ਰਿਹਾ। ਉਹਨੂੰ ਆਉਂਦੇ ਸਾਰ ਹੀ ਮ੍ਰਿਤਕ ਡਿਕਲੇਅਰ ਕੀਤਾ ਜਾਂਦਾ। ਜਿਹੜੀ ਔਰਤ ਦੀ ਹੁਣੇ-ਹੁਣੇ ਮੌਤ ਹੋਈ ਆ, ਉਹਦਾ ਨਾਮ ਹੈ ਅੰਜੂ ਸਿੰਘ ਤੇ ਜਿਹੜਾ ਇਨਸਾਨ ਉਹਦੇ ਸਟ੍ਰੈਚਰ ਦੇ ਨਾਲ-ਨਾਲ ਭੱਜ ਰਿਹਾ ਸੀ, ਉਹਦਾ ਨਾਮ ਹੈ ਸੁਹੇਬ ਇਲਿਆਸੀ। ਇਹ ਦੋਨੇ ਜਾਣੇ ਇੰਡੀਅਨ ਮੀਡੀਆ ਦੇ ਵਿੱਚ ਤੇ ਇੰਡੀਆ ਦੇ ਪੂਰੇ ਦੇ ਪੂਰੇ ਲੋਕਾਂ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਪਪੂਲਰ ਜੋੜਾ ਵਾ। ਇੰਡੀਆ ਦੇ ਲੋਕ ਅਕਸਰ ਹੀ ਇਸ ਜੋੜੇ ਨੂੰ, ਸਪੈਸ਼ਲੀ ਸੁਹੇਬ ਇਲਿਆਸੀ ਨੂੰ ਆਪਣੇ ਟੀਵੀ ਚੈਨਲਸ ਦੇ ਉੱਪਰ ਦੇਖਦੇ ਆ। ਸ਼ੋਏਬ ਇੱਕ ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਤੇ ਅੰਜੂ ਇੱਕ ਹਿੰਦੂ ਪਰਿਵਾਰ ਦੇ ਨਾਲ। ਅੰਜੂ ਇੱਕ ਕਿਉਂਕਿ ਅੰਜੂ ਹੁਣਾਂ ਨੇ ਵਿਆਹ ਕਰਵਾਇਆ ਸ਼ੋਏਬ ਇਲਿਆਸੀ ਦੇ ਨਾਲ, ਇਸ ਤੋਂ ਬਾਅਦ ਉਹ ਮੁਸਲਿਮ ਧਰਮ ਦੇ ਵਿੱਚ ਤਬਦੀਲ ਹੋ ਜਾਂਦੇ ਆ ਕਿ ਅੰਜੂ ਹੁਣਾਂ ਦੀ ਮੌਤ ਇਸੇ ਚਾਕੂ ਦੇ ਨਾਲ ਹੋਈ ਆ, ਪਰ ਇਸ ਚਾਕੂ ਦੇ ਨਾਲ ਅੰਜੂ ਹੁਣਾਂ ਨੂੰ ਮਾਰਨ ਵਾਲਾ ਸ਼ੋਏਬ ਇਲਿਆਸੀ ਨਹੀਂ ਹੈ। ਇਸ ਤੋਂ ਬਾਅਦ ਆਉਂਦੀ ਹੈ ਇੱਕ ਹੋਰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਜਾਣਕਾਰੀ। ਫਾਈਨਲੀ ਹਾਈ ਕੋਰਟ ਸ਼ੋਏਬ ਇਲਿਆਸੀ ਨੂੰ ਉਹਨਾਂ ਦੇ ਆਪਣੀ ਪਤਨੀ ਅੰਜੂ ਦੇ ਕਤਲ ਦੇ ਦੋਸ਼ ਦੇ ਵਿੱਚੋਂ ਪੂਰੀ ਤਰ੍ਹਾਂ ਦੇ ਨਾਲ ਬਰੀ ਕਰਦੀ ਆ। ਪਰ ਸ਼ੋਏਬ ਇਲਿਆਸੀ ਇਸ ਤੋਂ ਬਾਅਦ ਇਹ ਕਹਿੰਦੇ ਆ ਕਿ ਮੇਰੀ ਪਤਨੀ ਤਾਂ ਬਹੁਤ ਲੰਬੇ ਟਾਈਮ ਤੋਂ ਇਸ ਦੁਨੀਆ ਤੋਂ ਚਲੀ ਗਈ, ਪਰ ਮੇਰੀ ਜ਼ਿੰਦਗੀ ਪਿਛਲੇ ਸਤਾਰਾਂ ਸਾਲਾਂ ਤੋਂ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋ ਚੁੱਕੀ ਆ, ਨਾਲ ਹੀ ਬਰਬਾਦ ਹੋ ਚੁੱਕਿਆ ਮੇਰਾ ਪਰਿਵਾਰ, ਮੇਰੀ ਬੇਟੀ ਦਾ ਫਿਊਚਰ ਤੇ ਮੇਰਾ ਸਾਰਾ ਕਰੀਅਰ, ਕਿਉਂਕਿ ਉਹਨਾਂ ਨੂੰ ਇੰਨਾ ਲੰਬਾ ਟਾਈਮ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ। ਪਰ ਇੰਨੇ ਸਾਲ ਜੇਲ੍ਹ ਦੇ ਵਿੱਚ ਕੱਟਣ ਦੇ ਦੌਰਾਨ ਸ਼ੋਏਬ ਇਲਿਆਸੀ ਹੁਣਾਂ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ। ਤਕਰੀਬਨ ਹਰ ਇੱਕ ਧਰਮ ਦੀਆਂ ਪਵਿੱਤਰ ਕਿਤਾਬਾਂ ਜਿੰਨੀਆਂ ਵੀ ਹੁੰਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਸ਼ੋਏਬ ਇਲਿਆਸੀ ਪੜ੍ਹ ਲੈਂਦੇ ਆ ਤੇ ਇਸ ਤੋਂ ਬਾਅਦ ਜੇਲ੍ਹ ਦੇ ਅੰਦਰੋਂ ਹੀ ਬਹੁਤ ਸਾਰੀਆਂ ਆਪਣੀਆਂ ਕਿਤਾਬਾਂ ਲਿਖਦੇ ਆ। ਤੇ ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।